ਜਿਵੇਂ ਮਾਨ ਸਾਹਿਬ ਨੇ ਦੱਸਿਆ, ਉੱਧਰ ਮੈਂ ਨਾਲ ਸੀਗਾ ਚਮਕੀਲਾ ਸਾਹਿਬ ਦੇ ਜਾਂਦੀਆਂ। ਇੱਕ ਉਹ ਉਹ ਮੈਨੂੰ ਪਹਿਲਾਂ ਹੀ ਕਹਿ ਗਿਆ ਸੀ, ਮਨਕੂ ਤੂੰ ਬਚ ਜਾਣਾ, ਤੂੰ ਬਚ ਜਾਣਾ। ਉਹ ਬਚਿਆ, ਤੁਹਾਡੇ ਸਾਹਮਣੇ ਖੜਾ। ਉਹ ਇੱਕ ਮੇਰਾ ਦੋਸਤ ਸੀ, ਉਹਨੇ ਰੇਹੜੀ ਲਾ ਲਈ, ਰੇਹੜੀ ਲਾ ਲਈ ਗੱਚਕ ਦੀ, ਗੱਚਕ ਦੀ ਬੱਸ ਅੱਡੇ ਕੋਲ। ਅੱਛਾ, ਦੂਜੇ ਦਿਨ ਉਹਨੇ ਲਾਲ ਸੂਟ ਪਾ ਲਿਆ। ਗੱਚਕ ਲਾ ਲੇ, ਗੱਚਕ ਲਾ ਲੇ।
Welcome back to my channel friends, ਮੈਂ ਅਮਰ ਸਿੰਘ ਚਮਕੀਲਾ ਬਰਸੀ ਤੇ ਆਇਆ ਹੋਇਆ ਵਾਂ। ਤੁਹਾਨੂੰ ਚਮਕੀਲਾ ਜੀ ਦਾ ਜਿਹੜਾ ਸਟੇਜ ਸੈਕਟਰੀ ਸੀਗਾ, ਉਹ ਸਟੇਜ ਤੇ ਲੱਗਿਆ ਹੋਇਆ ਵਾ, ਉਹਦੀ ਕੁਛ ਤੁਹਾਨੂੰ ਗੱਲਾਂ ਸੁਣਾਉਣਾ ਵਾ। ਆਪਾਂ ਅਮਰ ਸਿੰਘ ਚਮਕੀਲਾ ਬਰਸੀ ਦੀ ਸਟੇਜ ਤੇ ਚੱਲਦੇ ਹਾਂ, ਤੁਹਾਨੂੰ ਬਹੁਤ ਵਧੀਆ ਵਧੀਆ ਕਲਿੱਪ ਦਿਖਾਊਂਗਾ। ਚਲੋ ਚੱਲੀਏ ਪਹਿਲਾਂ ਆਪਾਂ ਸਟੇਜ ਤੇ।
ਠਹਿਰ ਜਾ ਯਾਰ ਇੱਕ ਮਿੰਟ, ਮੈਨੂੰ ਗੱਲ ਕਰ। ਐਡੀ ਇਹ ਪਿਆਰ ਇਹਨਾਂ ਨੂੰ, ਪਿਆਰ ਕਰਕੇ ਇੰਨਾ ਇਕੱਠ ਹੋਇਆ। ਲੰਬੀਆਂ ਗੱਲਾਂ ਕਰੂੰ ਕਰਨੀਆਂ ਮੈਂ, ਠੀਕ ਹੈ। ਇਹ ਬਲਦੇਵ ਸਰਾਂ ਦੀ ਇੱਕ ਮਾੜੀ ਗੱਲ ਹੁੰਦੀ ਹੈ, ਚਲੋ ਸਾਡੇ ਉਸਤਾਦ ਜੀ ਹੈ। ਇੱਕ ਦੋਸਤੋ, ਜਿਵੇਂ ਮਾਨ ਸਾਹਿਬ ਨੇ ਦੱਸਿਆ, ਉੱਧਰ ਮੈਂ ਨਾਲ ਸੀਗਾ ਚਮਕੀਲਾ ਸਾਹਿਬ ਦੇ ਜਦ ਗੋਲੀਆਂ ਚੱਲੀਆਂ। ਇੱਕ ਉਹ ਉਹ ਮੈਨੂੰ ਪਹਿਲਾਂ ਹੀ ਕਹਿ ਗਿਆ ਸੀ, ਮਨਕੂ ਤੂੰ ਬਚ ਜਾਣਾ, ਤੂੰ ਬਚ ਜਾਣਾ। ਉਹ ਬਚਿਆ, ਤੁਹਾਡੇ ਸਾਹਮਣੇ ਖੜਾ। ਉਹ ਤੇ ਤਦੀ ਗੱਲ, ਤਾੜੀਆਂ ਦਾ ਜ਼ੋਰ ਦੀ ਇੱਕ ਦਫਾ ਜ਼ੋਰ। ਸਤਿ ਸ੍ਰੀ ਅਕਾਲ। ਤੇ ਗੱਲ ਇਹ ਆ ਵੀ ਉਹ ਸਮਾਂ ਅੱਜ ਮੈਂ ਹੁਣ ਮੈਂ ਜਜ਼ਬਾਤੀ ਹੋ ਜਾਂਦਾ ਕਿ ਬਈ ਸੈਂਟੀਮੈਂਟਲ ਹੋ ਜਾਂਦਾ। ਅੱਠ ਮਾਰਚ ਜਾਂ ਕੈਨੇਡਾ ਹੋਵਾਂ, ਕਿਤੇ ਅਮਰੀਕਾ, ਅਠਾਰਾਂ ਸਾਲ ਉੱਥੇ ਲਾ ਕੇ ਮੈਨੂੰ ਰੋਣਾ ਆ ਜਾਂਦਾ ਅੱਜ ਅੱਜ ਦੇ ਦਿਨ, ਕਿਉਂਕਿ ਮੈਂ ਉਹ ਜਗ੍ਹਾ ਤੇ ਸੀ ਜਦ ਲਾਸ਼ਾਂ ਚੱਕੀਆਂ, ਸਾਰਾ ਰੋਲ ਚੱਕਿਆ, ਉਹ ਪੋਸਟਮਾਰਟਮ ਕਰਾਇਆ ਸਾਰਾ। ਤੇ ਬਾਕੀ ਹੋਰ ਗੱਲਾਂ, ਚਲੋ ਤੁਹਾਨੂੰ ਹਾਸੇ ਦੀ ਗੱਲ ਸੁਣਾ ਦਿਆਂ। ਮਾਨ ਸਾਹਿਬ ਸੁਣਾ ਦੀ ਹਾਸੇ ਦੀ। ਉਹ ਆਪਣੇ ਚਮਕੀਲਾ ਮੈਨੂੰ ਕਹਿੰਦਾ ਹੁੰਦਾ ਸੀ, ਕਹਿੰਦਾ ਹਾਸੇ ਦੀ ਗੱਲ ਸੁਣਾ। ਵੈਸੇ ਨਿਆਣੇ ਤਾਂ ਘੱਟ ਹੀ ਹੈ ਨਿਆਣੇ। ਇੱਥੇ ਲੁਧਿਆਣੇ ਜਦ ਮੈਂ ਆਇਆ ਆਪਣੇ ਕੈਨੇਡਾ ਤੋਂ, ਇੱਕ ਮੇਰਾ ਦੋਸਤ ਸੀ, ਉਹਨੇ ਰੇਹੜੀ ਲਾ ਲਈ, ਰੇਹੜੀ ਲਾ ਲਈ ਗੱਚਕ ਦੀ, ਗੱਚਕ ਦੀ ਬੱਸ ਅੱਡੇ ਕੋਲ। ਉਹ ਗੱਚਕ ਦੀ ਰੇਹੜੀ ਲਾਈ ਹੋਈ, ਉਹ ਮੈਂ ਉੱਥੇ ਇੱਕ ਪਾਸੇ ਬਹਿ ਗਿਆ ਜਾ ਕੇ, ਮੈਂ ਦੇਖਾਂ ਵੀ ਇਹ ਕੰਮ ਕੀ ਕਰਦਾ ਹੈ। ਉਹ ਜਦੋਂ ਇੱਕ ਕੁੜੀ ਵਿਚਾਰੀ ਤੁਰੀ ਜਾਵੇ, ਉਹਨੇ ਹਰਾ ਸੂਟ ਪਾਇਆ, ਐ ਗੱਚਕ ਹਰੀਏ, ਗੱਚਕ ਹਰੀਏ, ਗੱਚਕ ਹਰੀਏ।
ਉਹ ਕੁੜੀ ਸਮਝ ਗਈ ਮੈਨੂੰ ਇਹ ਛੇੜਦਾ। ਅੱਛਾ, ਦੂਜੇ ਦਿਨ ਉਹਨੇ ਲਾਲ ਸੂਟ ਪਾ ਲਿਆ, ਗੱਚਕ ਲਾ ਲੇ, ਗੱਚਕ ਲਾ ਲੇ। ਉਹ ਤੀਜੇ ਦਿਨ ਜਦ ਕੋਲ ਨੂੰ ਆਈ, ਉਹਨੇ ਠਾਹ ਦੇ ਕੇ ਕੰਨ ਤੇ ਰੱਖਣਾ ਰੱਖਣਾ ਮਾਰਿਆ। ਪਤਾ ਕੀ ਕਹਿੰਦਾ? ਗੱਚਕ ਕਰਾ ਲਈਏ, ਗੱਚਕ ਕਰਾ ਲਈਏ। Thank you.
ਬਹੁਤ ਧੰਨਵਾਦ ਮਨਪ੍ਰੀਤ ਸਾਹਿਬ।
ਫਰੈਂਡਸ ਨਾ ਆ ਉੱਪਰ ਵੀਡੀਓ ਦਾ ਲਿੰਕ ਆਉਂਦਾ, ਜੇਕਰ ਤੁਸੀਂ ਬੰਨਾ ਬਰਸੀ ਦੀਆਂ ਹੋਰ ਵੀਡੀਓ ਦੇਖਣੀਆਂ ਨੇ ਤਾਂ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਫਰੈਂਡਸ ਨਾ ਵੀਡੀਓ ਨੂੰ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਜਲਦੀ ਮੈਂ ਬਰਸੀ ਦੀਆਂ ਹੋਰ ਵੀ ਵਧੀਆ ਵਧੀਆ ਵੀਡੀਓ ਲੈ ਕੇ ਆਉਂਗਾ। ਇੱਥੇ ਤੱਕ ਵੀਡੀਓ ਦੇਖਣ ਲਈ thank you.